ਕਿਸਾਨੀ ਕਿਸਾਨੀ ਅਗਲਾ ਕਹਿ ਤਾਂ ਦਿੰਦਾ, ਪਰ ਕਿਸਾਨੀ ਕਿੰਨੀ ਔਖੀ ਆ, ਜੋ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖ ਲਓ ਬਾਈ, ਪਹਿਲਾਂ ਮੈਂ ਪੂਰੀ ਤੁਹਾਨੂੰ ਵੀਡੀਓ ਤੇ ਝਾਤੀ ਮਰਵਾਉਣਾ। ਆਹ ਦੇਖ ਲਓ ਬਾਈ, ਆਹ ਕਿਸੇ ਕਿਸਾਨ ਦੀ ਕੰਬਾਈਨ ਨਾ ਆਹ ਖੜੀ ਆ ਬਾਈ, ਮੱਚੀ ਦੇਖ ਲਓ, ਤੁਸੀਂ ਦੇਖ ਸਕਦੇ ਹੋ ਬਾਈ ਜੀ, ਕੱਲੀ ਕੱਲੀ ਚੀਜ਼ ਮੱਚ ਚੁੱਕੀ ਆ ਮਸ਼ੀਨ ਦੀ, ਹੈਨਾ। ਤੇ ਹੁਣ ਤਾਂ ਚਲੋ ਝੋਨੇ ਝੂਨੇ ਹਨਾ ਇੱਧਰ ਲਾ ਚੁੱਕੇ ਨੇ ਇਹ ਵੈਸੇ ਕਾਫੀ। ਵੈਸੇ ਇਹ ਮੈਂ ਤੁਹਾਨੂੰ ਦੱਸ ਦਿੰਦਾ, ਵੈਸੇ ਆਪਾਂ ਥੋੜਾ ਜਿਹਾ ਬਾਹਰ ਗਏ ਹੋਏ ਸੀ, ਹਰਿਆਣੇ 'ਚ ਖੜੇ ਆ ਆਪਾਂ, ਹਰਿਆਣੇ 'ਚ ਖੜੇ ਆ, ਗੋਹਾਨਾ ਸਾਈਡ ਖੜੇ ਆ। ਤੇ ਇੱਧਰ ਜਿਹੜਾ ਝੋਨਾ ਲੇਟ ਲਾਇਆ ਗਿਆ, ਸ਼ਾਇਦ ਇਹ ਪਹਿਲਾਂ ਕਣਕਾਂ ਦੇ ਸੀਜ਼ਨ ਵੇਲੇ ਕਿਸੇ ਅੱਗ ਦੀ ਚਪੇਟ 'ਚ ਆਈ ਹੈ। ਬਾਈ ਜੀ, ਬਹੁਤ ਕਹਿੰਦੇ ਹੁੰਦੇ ਆ ਵੀ ਯਾਰ ਅੱਗ ਤੋਂ ਬਿਨਾਂ ਜੇ ਕੋਈ ਹੱਲ ਹੁੰਦਾ, ਦੇਖੋ ਇਹ ਕਿਸਾਨਾਂ ਨੂੰ ਜ਼ਿਆਦਾ ਪਤਾ ਹੈ ਨਾ ਕਿਸਾਨੀ ਬਾਰੇ ਕਿ ਅੱਗ ਤੋਂ ਬਿਨਾਂ ਕੋਈ ਹੱਲ ਹੋ ਸਕਦਾ ਕਿ ਨਾ। ਪਰ ਬਾਈ ਜੀ ਬਹੁਤ ਕਹਿੰਦੇ ਹੁੰਦੇ ਆ ਵੀ ਯਾਰ ਜੇ ਕੋਈ ਅੱਗ ਤੋਂ ਬਿਨਾਂ ਕੋਈ ਹੱਲ ਹੈਗਾ ਤਾਂ ਕਰ ਲਓ ਬਾਈ ਜੀ, ਨਹੀਂ ਤਾਂ ਬਹੁਤ ਵੱਡੇ ਵੱਡੇ ਨੁਕਸਾਨ ਹੁੰਦੇ ਨੇ। ਆਹ ਦੇਖ ਲਓ ਕਿਸੇ ਕਿਸਾਨ ਦੀ ਬਾਈ, ਇਹ ਪਤਾ ਨਹੀਂ ਕੀ ਹੁਣ ਰੌਲਾ ਹਨਾ, ਉਰੇ ਖੜੀ ਆ, ਵਿਚਾਰਾ ਕੀ ਲਿਜਾਊਗਾ ਯਾਰ ਲੋਹਾ ਹਨਾ, ਇਹ ਲੋਹਾ ਹੀ ਰਹਿ ਗਿਆ। ਤੁਹਾਨੂੰ ਮੈਂ ਦਿਖਾਉਣਾ ਬਾਈ, ਕੱਲਾ ਲੋਹਾ ਹੀ ਰਹਿ ਗਿਆ ਹੁਣ ਤਾਂ। ਆਹ ਦੇਖੋ ਕੱਲੀ ਕੱਲੀ ਚੀਜ਼ ਮੱਚੀ ਪਈ ਆ ਬਾਈ, ਕੱਲੀ ਕੱਲੀ ਆ ਪਾਈਪਾਂ ਪੂਪਾਂ, ਆਹ ਦੇਖ ਸਕਦੇ ਹੋ ਤੁਸੀਂ, ਸਾਰਾ ਕੱਲੀ ਕੱਲੀ ਚੀਜ਼ ਮੱਚੀ ਪਈ ਆ ਕਿਸੇ ਕਿਸਾਨ ਦੀ ਬਾਈ। ਮੈਨੂੰ ਲੱਗਦਾ ਬੰਦਾ ਨਾ ਇੱਧਰ ਆਹ ਤਾਂ ਰਾਹ ਹੀ ਛੱਡ ਗਿਆ ਹੋਣਾ ਬੰਦਾ, ਆਹ ਟਾਇਰ ਟੂਰ ਸਾਰੇ ਮੱਚ ਗਏ ਬਾਈ। ਕੱਲੀ ਕੱਲੀ ਚੀਜ਼ ਦਿਖਾਉਣਾ ਮੈਂ ਤੁਹਾਨੂੰ, ਬੰਦਾ ਤਾਂ ਰਾਹ ਹੀ ਛੱਡ ਗਿਆ ਹੋਣਾ ਬਾਈ ਹਨਾ। ਇਸ ਰਾਹ ਤਾਂ ਉਹਦਾ ਬੰਦੇ ਦਾ ਆਉਣ ਨੂੰ ਜੀਅ ਨਹੀਂ ਕਰਦਾ ਹੋਣਾ ਜਦੋਂ ਆਹ ਚੀਜ਼ ਦੇਖਦਾ ਹੋਣਾ, ਕਿਉਂਕਿ ਇਹ ਸਾਈਡ ਉਹਦਾ। ਆਹ ਦੇਖ ਲਓ ਬਾਈ, ਇੱਕ ਕਿਸਾਨ ਦੀ ਹਨਾ ਜਿੰਦ ਜਾਨ ਹੁੰਦੀ ਆ ਯਾਰ ਸੰਦ ਸੰਦੇੜਾ ਹਨਾ, ਮਸਾਂ ਔਖੇ ਬਣਦੇ ਨੇ ਬਾਈ, ਕਿਵੇਂ ਬਣਦੇ ਨੇ ਸਭ ਨੂੰ ਪਤਾ ਹੀ ਹੈ। ਤੇ ਆਹ ਦੇਖ ਲਓ ਬਾਈ, ਕੱਲੀ ਕੱਲੀ ਚੀਜ਼ ਮੱਚੀ ਪਈ ਆ ਯਾਰ, ਤੇ ਅੱਗ ਦੀ ਚਪੇਟ ਵਿੱਚ ਆਈ ਹੋਈ ਹੈ ਇਹ ਮਸ਼ੀਨ ਬਾਈ। ਦੇਖੋ ਹਨਾ, ਅਗਲਾ ਕਹਿੰਦਾ ਕਿਸਾਨ ਕਿਸਾਨ, ਬਾਈ ਜੀ ਕਿਸਾਨ ਯਾਰ ਬਹੁਤ ਔਖੀ ਆ ਕਿਸਾਨੀ ਬਾਈ। ਮੈਂ ਕਹਿੰਦਾ ਆਪਦਾ ਯਾਰ 1000 ਰੁਪਿਆ ਨਾ ਤੁਸੀਂ, 1000 ਛੱਡੋ ਯਾਰ, 500 ਰੁਪਿਆ, ਹੁਣ ਬਾਰਿਸ਼ ਦਾ ਮੌਸਮ ਹੈ, ਹਨੇਰੀਆਂ ਚੱਲਦੀਆਂ ਨੇ, 500 ਰੁਪਿਆ ਨਾ ਛੱਤ ਤੇ ਆ ਕੇ ਥੱਲੇ ਮੈਨੂੰ ਆਰਾਮ ਨਾਲ ਸੌਂ ਕੇ ਦਿਖਾਇਓ ਵੀ ਤੁਹਾਨੂੰ ਨੀਂਦ ਕਿਵੇਂ ਆਉਂਦੀ ਆ ਬਾਈ। ਕਿਸਾਨ ਦੀ ਲੱਖਾਂ ਕਰੋੜਾਂ ਦੀ ਹੈ ਨਾ ਫਸਲ, ਆਹ ਦੇਖੋ ਬਾਈ, ਕੈ ਲੱਖ ਦੀ ਹੋਣੀ ਸਾਰਿਆਂ ਨੂੰ ਪਤਾ ਹੀ ਹੈ ਨਾ ਕਿੰਨੀ ਮਹਿੰਗੀ ਆਉਂਦੀ ਆ ਮਸ਼ੀਨ। ਤੇ ਜਮਾਂ ਨਵੀਂ ਮਸ਼ੀਨ ਆ, ਕੋਈ ਇਹ ਨਹੀਂ ਹੈ ਵੀ ਬਹੁਤੀ ਪੁਰਾਣੀ ਹੈ। ਆਹ ਤੁਹਾਨੂੰ ਮੈਂ ਇੱਥੋਂ ਦਿਖਾਉਣਾ, ਜਮੀ ਨਵੀਂ ਮਸ਼ੀਨ ਆ ਬਾਈ ਯਾਰ, ਆਹ ਕਚਰਾ ਹੋਈ ਖੜੀ ਹੈ ਬਾਈ ਹਨਾ। ਜਿਗਰਾ ਦੇਖ ਯਾਰ ਬੰਦੇ ਦਾ, ਸਲੂਟ ਆ ਯਾਰ ਇਸ ਬੰਦੇ ਨੂੰ ਜਿਹੜੇ ਨੇ ਐਡਾ ਜਿਗਰਾ ਕੀਤਾ ਯਾਰ, ਆਹ ਖੜੀ ਹੈ। ਤੇ ਬਾਈ ਥੋੜਾ ਜਿਹਾ ਸੰਦ ਸੰਦੇੜਾ ਯਾਰ ਹਿਸਾਬ ਨਾਲ ਦੇਖ ਕੇ ਚਲਾਇਆ ਕਰੋ, ਤੇ ਬਹੁਤ ਔਖੇ ਸੰਦ ਬਣਦੇ ਨੇ ਬਾਈ। ਆਹ ਸਾਰਾ ਦੇਖੀ ਖਤਮ ਹੋਇਆ ਪਿਆ ਸਿਸਟਮ ਯਾਰ। ਆਹ ਤੁਹਾਨੂੰ ਮੈਂ ਇਧਰੋਂ ਦਿਖਾ ਦਿੰਦਾ, ਆਹ ਦੇਖੋ ਖਤਮ ਹੀ ਹੋ ਗਈ ਕਹਾਣੀ ਯਾਰ। ਸੋ ਕਿਸਾਨੀ ਬਾਈ ਸੌਖੀ ਨਹੀਂ ਹੈਗੀ, ਕਿਸਾਨੀ ਬਹੁਤ ਔਖੀ ਆ। ਟਾਇਰ ਟੁੱਪੇ ਸਾਰਾ ਰਬੜਾਂ ਸ਼ਬੜਾਂ, ਇਹ ਤਾਂ ਤਿਆਰ ਹੁੰਦੀ ਨਹੀਂ ਕਿਉਂਕਿ ਇੰਜਣ ਉਂਜਣ ਨੂੰ ਅੰਦਰ ਸੇਕ ਲੱਗ ਗਿਆ, ਸਾਰਾ ਕੁਝ ਮੱਚ ਗਿਆ। ਇਹ ਤਾਂ ਬਾਈ ਤਿਆਰ ਹੁੰਦੀ ਨਹੀਂ। ਇਹ ਤਾਂ ਹੁਣ ਜੇ ਬੀਮੇ ਵਾਲਿਆਂ ਨੇ ਕੁਝ ਕਰਤਾ ਕਰਤਾ, ਨਹੀਂ ਤਾਂ ਬਾਈ ਆਹ ਖੜਿਆ ਲੋਹਾ ਕਬਾੜ ਹੋਇਆ।